ਬੀਤੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦਾ ਮੋਰਚਾ ਚੱਲ ਰਿਹਾ ਸੀ, ਮੰਗ ਸੀ ਸੈਨੇਟ ਚੋਣਾਂ ਕਰਾਉਣ ਦੀ, ਜਿਸ ਨੂੰ ਲੈ ਕੇ ਅੱਜ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਪੰਜਾਬ ਯੂਨੀਵਰਸਿਟੀ ਮੋਰਚੇ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ, ਢੋਲ ਨਗਾਰੇ ਵਜਾਏ ਜਾ ਰਹੇ ਨੇ, ਟਰੈਕਟਰ ਦੇ ਉੱਤੇ ਗੀਤ ਲਾ ਕੇ ਨੌਜਵਾਨ ਭੰਗੜੇ ਪਾ ਰਹੇ ਨੇ। ਇਸੇ ਨੂੰ ਲੈ ਕੇ ਜਿਨ੍ਹਾਂ ਨੌਜਵਾਨਾਂ ਨੇ ਪਹਿਲੇ ਦਿਨ ਤੋਂ ਮੋਰਚੇ ਸ਼ਮੂਲੀਅਤ ਕੀਤੀ ਤੇ ਨਾਲ ਦੀ ਨਾਲ ਮੋਰਚੇ ਦੇ ਵਿੱਚ ਰੰਗ ਭਰਿਆ, ਤਾਂ ਉਹਨਾਂ ਨੌਜਵਾਨਾਂ ਦੀ ਲਗਾਤਾਰ ਅਸੀਂ ਇੰਟਰਵਿਊ ਦਿਖਾ ਰਹੇ ਹਾਂ। ਇਸ਼ਪ੍ਰੀਤ ਸਾਡੇ ਨਾਲ ਹੈ। ਤਾਂ ਇਸ਼ਪ੍ਰੀਤ, ਜਿਹੜੀ ਇਹ ਜਿੱਤ ਹੋਈ ਹੈ, ਤਾਂ ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ 10 ਤਰੀਕ ਦੀ ਘਟਨਾ ਵੀ ਬਹੁਤ ਝੜਪ ਹੋਈ, ਉਸ ਤੋਂ ਬਾਅਦ 26 ਤਰੀਕ ਦੀ ਕਾਲ ਦਿੱਤੀ, ਫਿਰ 3 ਤਰੀਕ ਦੀ ਕਾਲ, ਤਾਂ ਇਹ ਸਾਰੀਆਂ ਚੀਜ਼ਾਂ ਲੱਗਦਾ ਕਿ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਰੱਖਿਆ ਹੋਇਆ ਸੀ ਇਹਨਾਂ ਨੇ, ਤਾਂ ਕਰਕੇ ਅੱਜ ਐਲਾਨ ਕਰਨਾ ਪਿਆ ਉਹਨਾਂ ਨੂੰ?
ਦੇਖੋ ਜੀ, ਐਂਡ ਆਫ ਦਾ ਡੇ ਤਾਂ ਇਹ ਹੋਇਆ ਕਿ ਇਹ ਨਿਬੜ ਗਿਆ, ਕਿਉਂਕਿ ਇਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਇਫੈਕਟ ਹੋ ਰਿਹਾ ਸੀਗਾ। ਜਿਹੜੀ ਬੱਚਿਆਂ ਨੇ, ਇੱਕ ਮਾਂ ਪਿਓ ਯੂਨੀਵਰਸਿਟੀ ਦੇ ਅੰਦਰ ਬੱਚਿਆਂ ਨੂੰ ਧਰਨੇ ਲਾਉਣ ਵਾਸਤੇ ਨਹੀਂ ਛੱਡ ਕੇ ਜਾਂਦਾ, ਪੜ੍ਹਨ ਵਾਸਤੇ ਛੱਡ ਕੇ ਜਾਂਦਾ। ਪਰ ਦਿੱਕਤ ਇਹ ਸੀਗੀ ਕਿ ਉਹਨਾਂ ਦੇ ਸੁਪਨੇ ਮਾਰੇ ਜਾ ਰਹੇ ਸੀਗੇ, ਕਿਉਂਕਿ ਸੈਨੇਟ ਮੁੱਕ ਜਾਣੀ ਸੀਗੀ, ਫਿਰ ਫੀਸ ਸਟਰਕਚਰ ਬਹੁਤ ਵੱਧ ਜਾਣਾ ਸੀਗਾ, ਤੇ ਉਹਨੂੰ ਰੋਕਣ ਵਾਸਤੇ ਇਹ ਬੱਚੇ ਧਰਨੇ ਤੇ ਬੈਠੇ ਸੀਗੇ। ਅਸੀਂ ਤਾਂ ਪੜ੍ਹ ਹਟੇ ਸੀ, ਅਗਲੀ ਜਨਰੇਸ਼ਨ ਵਾਸਤੇ ਧਰਨੇ ਬੈਠੇ ਸੀਗੇ। ਜਿਨ੍ਹਾਂ ਦੀ ਜ਼ਿੰਮੇਵਾਰੀਆਂ ਬਣਦੀਆਂ ਸੀਗੀਆਂ ਐਮਐਲਏ ਦੀਆਂ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੀ ਅਸੀਂ ਚੁਣ ਕੇ ਭੇਜਿਆ ਸੀਗਾ, ਉਹ ਹੱਥ ਖੜੇ ਕਰ ਚੁੱਕੇ ਸੀਗੇ। ਉਹਨਾਂ ਨੇ ਸਾਡੇ ਤੇ ਡਾਂਗਾ ਮਾਰੀਆਂ। ਦਿੱਕਤ ਇਹ ਸੀਗਾ ਕਿ ਅਸੀਂ ਗੱਲ ਸਟੇਟ ਦੀ ਕਰ ਰਹੇ ਸੀਗੇ, ਸਟੇਟ ਸਾਨੂੰ ਕੁੱਟ ਰਹੀ ਸੀ ਸੈਂਟਰ ਦੇ ਨਾਲ ਮਿਲ ਕੇ। ਪਰ ਤੁਸੀਂ ਇਹ ਦੇਖੋ, ਇਹ ਬੱਚਿਆਂ ਨੇ ਦੋਨਾਂ ਸਟੇਟ ਤੇ ਸੈਂਟਰ ਨੂੰ ਅੱਜ ਹਰਾ ਕੇ ਅੱਜ ਇਹ ਯੂਨੀਵਰਸਿਟੀ ਜਿੱਤ ਲਈ ਆ ਬੱਚਿਆਂ ਨੇ। ਜਿਹੜੀ ਬੱਚਿਆਂ ਦੀ ਯੂਨੀਵਰਸਿਟੀ ਬੱਚਿਆਂ ਨੂੰ ਸੀਗੀ, ਜਿਹੜੀ ਯੂਨੀਵਰਸਿਟੀ ਪੰਜਾਬ ਦੀ ਸੀਗੀ, ਉਹ ਅੱਜ ਅਸੀਂ ਸਾਰੇ ਜਿੱਤ ਕੇ ਅਸੀਂ ਆਪਣੇ ਆਪਣੇ ਘਰੇ ਜਾ ਕੇ ਸੋਵਾਂਗੇ ਅੱਜ।
ਤੁਸੀਂ 10 ਤਰੀਕ ਨੂੰ ਬਹੁਤ ਖੁਲਾਸੇ ਵੀ ਕੀਤੇ ਸੀ, ਜਦੋਂ ਪੰਜਾਬ ਪੁਲਿਸ ਯੂਨੀਵਰਸਿਟੀ ਦੇ ਕੋਲ ਪਹੁੰਚ ਗਈ ਸੀ ਕਿ ਪੰਜਾਬ ਪੁਲਿਸ ਦਾ ਕੀ ਕੰਮ ਹੈ ਚੰਡੀਗੜ੍ਹ ਦੇ ਵਿੱਚ। ਇਸ ਤਰੀਕੇ ਦੇ ਖੁਲਾਸੇ ਤੁਹਾਡੇ ਵੱਲੋਂ ਕੀਤੇ ਗਏ ਸੀ, ਸਵਾਲ ਵੀ ਚੁੱਕੇ ਗਏ ਸੀ ਭਗਵੰਤ ਮਾਨ ਸਰਕਾਰ ਦੇ ਉੱਤੇ ਕਿ ਪੁਲਿਸ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਪੁਲਿਸ ਕੁਝ ਕਹੇਗੀ ਨਹੀਂ, ਪਰ ਦੂਜੇ ਪਾਸੇ ਯੂਨੀਵਰਸਿਟੀ ਦੇ ਪਹੁੰਚਾਈ ਜਾ ਰਹੀ ਹੈ।
ਦੇਖੋ ਸਾਹਿਬ, ਇਹੀ ਤਾਂ ਮੈਂ ਦੋਗਲੇ ਗੱਲਾਂ ਸੀਗੀਆਂ ਨਾ। ਐਂਟੀ ਰਾਇਟ ਪੁਲਿਸ ਭੇਜੀ ਹੋਈ ਸੀ ਪੰਜਾਬ ਦੀ ਸੈਂਟਰ ਦੇ ਨਾਲ। ਚਲੋ ਸੈਂਟਰ ਦੇ ਨਾਲ ਸਾਨੂੰ ਸੈਂਟਰ ਮਾਰ ਰਿਹਾ ਸੀ, ਕੋਈ ਚੋਇਸ ਕਰਨੀ ਸੀ। ਜਦੋਂ ਆਪਣਾ ਮਾਰਨ ਲੱਗ ਜਾਂਦਾ ਨਾ, ਉਦੋਂ ਸਭ ਤੋਂ ਵੱਡਾ ਦੁੱਖ ਹੁੰਦਾ। ਇੱਥੇ ਸਾਨੂੰ ਆਪਣੇ ਮਾਰ ਰਹੇ ਸੀਗੇ, ਹਨਾ? ਜਦੋਂ ਇੱਕ ਪੇੜ ਨੂੰ ਉਹ ਤੋਂ ਨਹੀਂ ਦੁੱਖ ਲੱਗਦਾ ਜਿਹੜਾ ਅੱਗੇ ਹੁੰਦਾ, ਜਦੋਂ ਪੇੜ ਮੁੱਠਾ ਹੁੰਦਾ ਨਾ ਜਿਹੜਾ ਉਹ ਲੱਕੜ ਦਾ ਹੁੰਦਾ, ਉਦੋਂ ਪੇੜ ਰੋਂਦਾ। ਡਾਂਗਾ ਉਹਨਾਂ ਨੇ ਫੜੀਆਂ ਹੋਈਆਂ ਸੀ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਸੀਗੇ। ਉਹ ਤਾਂ ਅਸੀਂ ਬਹੁਤ ਦੁਖੀ ਹੋਏ ਸੀਗੇ, ਪਰ ਫਿਰ ਵੀ ਮਹਾਰਾਜ ਨੇ ਸਾਡੀ ਇੱਜ਼ਤ ਰੱਖੀ, ਮਹਾਰਾਜ ਨੇ ਸਾਡੀ ਲਾਜ ਰੱਖੀ ਤੇ ਅੱਜ ਅਸੀਂ ਇੱਜ਼ਤ ਗਏ ਜੀ।
ਇਹ ਜਿੱਤ ਇੱਥੋਂ ਤੱਕ ਹੀ ਰਹੇਗੀ ਜਾਂ ਫਿਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਮੁੱਦਾ ਇਹ ਉੱਠਿਆ ਹੋਇਆ ਹੈ ਕਿ ਪੰਜਾਬ ਦਾ ਪੂਰਾ ਹੱਕ ਚੰਡੀਗੜ੍ਹ ਚਾਹੀਦਾ ਹੈ, ਚੰਡੀਗੜ੍ਹ ਦੀ ਜ਼ਮੀਨ ਹੈ ਤਾਂ ਚੰਡੀਗੜ੍ਹ ਪੰਜਾਬ ਦੀ ਜ਼ਮੀਨ ਹੈ, ਤਾਂ ਉਸ ਦੇ ਉੱਤੇ ਅਗਲੀ ਲੜਾਈ ਸ਼ੁਰੂ ਹੋਏਗੀ ਕੋਈ?
ਦੇਖੋ ਜੀ, ਹੁਣ ਤਾਂ ਜਿੱਤ ਸਾਡੇ ਮੱਥਿਆਂ ਤੇ ਜਿੱਤਾਂ ਹੀ ਲਿਖੀਆਂ ਨੇ। ਜਿਹੜਾ ਪੰਜਾਬ ਦਾ ਨੌਜਵਾਨ ਹੈ, ਕਦੇ ਹਾਰ ਕੇ ਘਰੇ ਨਹੀਂ ਮੁੜਿਆ। ਜਿਹੜਾ ਪੰਜਾਬ ਦਾ ਨੌਜਵਾਨ ਹੈ, ਜਿੱਧਰ ਨੂੰ ਚੱਲਿਆ, ਜਿੱਤਾਂ ਹੀ ਲਿਖੀਆਂ ਨੇ। ਸਾਡੇ ਲੀਡਰ ਮਾੜੇ ਨੇ, ਪਰ ਨੌਜਵਾਨਾਂ 'ਚ ਕੋਈ ਕਮੀ ਨਹੀਂ। ਜੇ ਚੰਡੀਗੜ੍ਹ ਪੰਜਾਬ, ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਚੰਡੀਗੜ੍ਹ ਪੰਜਾਬ ਦਾ ਆ, ਇਹ ਜਿੱਤਿਆ, ਉਹ ਵੀ ਜਿੱਤ ਲਵਾਂਗੇ।
ਅਸੀਂ ਉਹਨਾਂ ਵਾਂਗੂ ਨਹੀਂ ਆ ਜਿਹੜੇ ਘਰੇ ਬੈਠ ਕੇ 47 ਦੀ ਵੰਡ ਵੇਲੇ ਕਵਾਂਗੇ ਕਿ ਜੀ ਸਾਡੇ ਤੋਂ ਕੁਝ ਹੋਇਆ ਨਹੀਂ। ਅਸੀਂ ਉਹ ਐ ਛਾਤੀ ਠੋਕ ਕੇ ਕਵਾਂਗੇ ਕਿ ਕੋਵਿਡ 'ਚ ਵੀ, ਹੜ੍ਹਾਂ 'ਚ ਵੀ, ਤੇ ਅੱਜ ਪੰਜਾਬ ਯੂਨੀਵਰਸਿਟੀ ਦੀ ਜਦੋਂ ਗੱਲ ਆਈ ਸੀ, ਨੌਜਵਾਨ ਮੂਹਰੇ ਖੜਾ ਸੀਗਾ।
ਆਪਾਂ ਮਿਹਣਾ ਨਹੀਂ ਲੈਣਾ ਆਪਣੀ ਪੀੜ੍ਹੀ ਦਾ, ਮਤਲਬ ਕੀ ਸਮਝ ਲਈਏ।
ਅਸੀਂ ਵੱਡਿਆਂ ਨੂੰ ਮਿਹਣਾ ਦਿੰਦੇ ਹਾਂ।
ਹਾਂ।
ਅਸੀਂ ਵੱਡਿਆਂ ਨੂੰ ਮਿਹਣਾ ਦਿੰਦੇ ਹਾਂ ਕਿ ਤੁਸੀਂ ਕੀ ਕਰਿਆ।
ਹਾਂ।
ਸਾਡੇ ਮੱਥਿਆਂ ਦੇ ਮਿਹਣੇ ਨਹੀਂ ਹੈਗੇ ਨੌਜਵਾਨੀ ਦੇ। ਇਹ ਸਾਨੂੰ ਮਿਹਣਾ ਦਿੰਦੇ ਤੁਸੀਂ ਨਸ਼ੇੜੀ ਹੋ, ਤੁਸੀਂ ਇਹ ਹੋ, ਤੁਸੀਂ ਉਹ, ਸਭ ਝੂਠੇ ਪਾਤੇ ਅਸੀਂ ਅੱਜ। ਹੜ੍ਹਾਂ 'ਚ ਵੀ ਝੂਠੇ ਪਾਏ ਆ ਤੇ ਆਹ ਮੋਰਚਿਆਂ 'ਚ ਵੀ ਝੂਠੇ ਪਾਏ।
ਮੈਂ ਪਹਿਲਾਂ ਤੁਹਾਨੂੰ ਵਿਦਿਆਰਥੀ ਜਾਂ ਨੌਜਵਾਨ ਉਹ ਦੇਖਦਾ, ਭਾਵੇਂ ਕਿਸੇ ਤੁਸੀਂ ਪਾਰਟੀ ਨਾਲ ਵੀ ਜੁੜੇ ਹੋਏ ਹੋ, ਪਰ ਜਦੋਂ ਵੀ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਵੀ ਗੱਲ ਆਈ ਸੀ ਹਰਿਆਣਾ ਦੇ ਮੰਤਰੀ ਵੱਲੋਂ, ਉਸ ਸਮੇਂ ਵੀ ਤੁਸੀਂ ਆਵਾਜ਼ ਚੁੱਕੀ ਸੀ ਕਿ ਇੱਕ ਅਕਸ਼ਰ ਹੀ ਬਦਲ ਕੇ ਦਿਖਾ ਦਿਓ, ਭਾਵੇਂ ਤੁਹਾਡੀ ਪਾਰਟੀ ਦੇ ਬੰਦਾ ਸੀ। ਪਰ ਇਹ ਬਹੁਤ ਵੱਡੀ ਖਾਸੀਅਤ ਹੈ ਕਿ ਆਪਣੀ ਪਾਰਟੀ ਦੇ ਖਿਲਾਫ ਬੋਲਣਾ ਬਹੁਤ ਵੱਡੀ ਗੱਲ।
ਪਾਰਟੀ ਆਪਣੀ, ਪੰਜਾਬ ਆਪਣਾ ਨਹੀਂ।
ਹਾਂ।
ਪਾਰਟੀਆਂ ਅਸੀਂ ਆਪਣੀਆਂ ਆਪਣੀਆਂ ਚੁਣ ਲੈਂਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਜਿਹੜੀ ਪੰਜਾਬ ਦੀ ਧਰਤੀ ਨੇ ਕਰਿਆ।
ਹੂੰ ਹੂੰ
ਪੰਜਾਬ ਸਾਡਾ ਬਾਪ ਆ। ਜਦੋਂ ਸਾਡੇ ਬਾਪ ਵੱਲ ਕੋਈ ਅੱਖ ਚੱਕ ਕੇ ਦੇਖ ਲੈਂਦਾ, ਫਿਰ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਫਿਰ ਪਾਰਟੀਆਂ ਕਿੱਥੇ ਰਹਿ ਜਾਂਦੀਆਂ ਨੇ।
ਹੂੰ ਹੂੰ
ਜਦੋਂ ਕੋਈ ਬਾਪ ਦਾ ਹੀ ਗਲੇਵਾਂ ਫੜਨ ਨੂੰ ਆਉਂਦਾ, ਫਿਰ ਉਹ ਪੁੱਤਾਂ ਤੇ ਮਰ ਜਾਣਾ ਚਾਹੀਦਾ ਜਿਹੜਾ ਆਪਣੇ ਬਾਪ ਪੰਜਾਬ ਨੂੰ ਬਚਾ ਨਹੀਂ ਸਕਦੇ।
ਹੂੰ ਹੂੰ
ਪੰਜਾਬ ਸਾਡੀ ਮੁਹੱਬਤ ਆ, ਪੰਜਾਬ ਨਾਲ ਸਾਨੂੰ ਇਸ਼ਕ ਆ, ਤੇ ਪੰਜਾਬ ਸਾਡਾ ਪਿਓ ਆ।
ਹੂੰ
ਪੰਜਾਬ ਉਹ ਪਿਓ ਆ ਜਿਹਨੇ ਸਾਨੂੰ ਸਿਰਾਂ ਤੇ ਪੱਗਾਂ ਦਿੱਤੀਆਂ। ਦਸਮ ਪਿਤਾ ਨੇ ਪੰਜਾਬ ਦੀ ਸਿਰਜਣਾ 1699 ਦੇ ਵਿੱਚ ਇੱਕ ਸ਼ੇਰਾਂ ਦੀ ਕੌਮ ਬਣਾ ਕੇ ਕਰੀ। ਅੱਜ ਅਸੀਂ ਉਸ ਕੌਮ ਤੋਂ ਪਿੱਛੇ ਹਟਦੇ ਚੱਲੇ ਹਾਂ।
ਹੂੰ ਹੂੰ
ਅਸੀਂ ਪਾਰਟੀਆਂ ਮੁੱਖ ਰੱਖ ਲਈਆਂ। ਮੇਰੇ ਵਾਸਤੇ ਪਾਰਟੀ ਪਹਿਲਾਂ ਵੀ ਕੁਝ ਮਾਇਨੇ ਨਹੀਂ ਰੱਖਦੀ ਸੀਗੀ, ਪਾਰਟੀ ਇੱਕ ਵਿਚਾਰਧਾਰਾ ਆ, ਪਰ ਜਿਹੜਾ ਪੰਜਾਬ ਆ, ਪੰਜਾਬ ਇੱਕ ਮਾਂ ਪਿਓ ਤੋਂ ਵੀ ਉੱਤੇ ਆ।
ਹੂੰ ਹੂੰ ਤੁਹਾਨੂੰ ਲੱਗ ਰਿਹਾ ਸੀ ਕੇਂਦਰ ਸਰਕਾਰ ਝੁਕੇਗੀ, ਕਿਉਂਕਿ ਸਵਾ ਸਾਲ ਬਾਅਦ ਕਿਸਾਨੀ ਸੰਘਰਸ਼ ਜਿੱਤ ਕੇ ਆਏ ਸੀ, ਪਰ ਇਹ ਸੰਘਰਸ਼ ਲੱਗਦਾ ਕਿ ਹੋਰ ਲੰਬਾ ਚੱਲੇਗਾ, ਪਰ ਇਹ ਤਾਂ ਅਚਾਨਕ ਚਮਤਕਾਰ ਹੀ ਹੋਇਆ ਅੱਜ ਤਾਂ।
ਮੈਨੂੰ ਕੋਈ ਨਹੀਂ ਸਭ ਇਹਦੇ ਵਿੱਚ ਜੇ ਅਸੀਂ ਇੱਕ ਗੱਲ ਕਰੀਏ ਨਾ ਕਿ ਕੇਂਦਰ ਕੋਲ ਕੋਈ ਮੈਨੂੰ ਲੱਗਦਾ ਪੰਜਾਬ ਦਾ ਨੁਮਾਇੰਦਾ ਜਿਨ੍ਹਾਂ ਦੀ ਜ਼ਿੰਮੇਵਾਰੀਆਂ ਬਣਦੀਆਂ ਸੀ ਉਹ ਗਏ ਨੇ।
ਹੂੰ ਹੂੰ
ਜਦੋਂ ਕੇਂਦਰ ਨੂੰ ਇਹ ਪਤਾ ਲੱਗਿਆ ਕਿ ਹਾਂ ਬਈ ਬੱਚੇ ਉੱਥੇ ਇੰਨਾ ਜ਼ਿਆਦਾ ਧਰਨਾ ਪ੍ਰਦਰਸ਼ਨ ਇਹ ਤੇਜ਼ ਹੋ ਗਿਆ ਕਿ 3 ਤਰੀਕ ਨੂੰ ਬੀਜੇਪੀ ਦਾ ਦਫ਼ਤਰ ਘੇਰਨ ਲੱਗੇ ਆ, ਉਦੋਂ ਕੇਂਦਰ ਨੂੰ ਪਤਾ ਲੱਗਿਆ ਕਿ ਬਈ ਥੱਲਿਓਂ ਇਹ ਆਵਾਜ਼ ਆ ਰਹੀ ਹੈ।
ਹੂੰ ਹਾਂ ਹਾਂ
ਜ਼ਿੰਮੇਵਾਰੀਆਂ, ਮੈਂ ਉਹੀ ਕਹਿਣਾ, ਜ਼ਿੰਮੇਵਾਰੀਆਂ ਮੈਂਬਰ ਪਾਰਲੀਮੈਂਟ ਕਿਉਂ ਚੁਣਦੇ ਆ?
ਹੂੰ
ਮੇਰੇ ਕੀ ਤਨਖਾਹ ਤਾਂ ਨਹੀਂ ਲੱਗੀ, ਮੇਰੇ ਕੋਲ ਸਰਕਾਰੀ ਗੱਡੀ ਤਾਂ ਨਹੀਂ, ਸਰਕਾਰੀ ਘਰ ਤਾਂ ਨਹੀਂ, ਨਿਭਾਉਣੀਆਂ ਸਾਨੂੰ ਪੈਂਦੀਆਂ ਨੇ।
ਹੂੰ ਹੂੰ
ਇਹ ਦਿੱਕਤ ਆ ਜ਼ਿੰਮੇਵਾਰੀਆਂ। ਆਹ ਦੇਖੋ, ਆਹ ਹੁਣ ਸਾਡਾ ਬਾਬਾ ਆ ਗਿਆ।
ਹੂੰ ਹਾਂਜੀ ਬਾਪੂ ਜੀ,
ਹਾਂਜੀ,
ਉਹ ਬਾਪੂ,
ਮੁਬਾਰਕਾਂ ਤੁਹਾਨੂੰ।
ਚੜ੍ਹਦੀ ਕਲਾ ਜੀ, ਮਹਾਰਾਜ ਮੁਬਾਰਕਾਂ ਤਾਂ ਪਹਿਲਾਂ ਹੀ ਲੋਕਾਂ ਨੇ ਦਿੱਤੀ ਸੀ, ਹੋਣਾ ਹੀ ਹੋਣਾ ਸੀਗਾ।
ਪਹਿਲਾਂ ਕਿਸਾਨੀ ਸੰਘਰਸ਼ ਜੀਪ ਜਾਂਦੀ ਰਹੀ ਤੇ ਹੁਣ ਤੁਸੀਂ ਇੱਥੇ ਵੀ।
ਉਹ ਫਤਿਹ ਹੋਣਾ ਹੀ, ਜਿੱਥੇ ਮਹਾਰਾਜ ਨੇ ਬੁਲਾਣਾ ਜਾਣਾ ਆਈ।
ਇਹ ਜਿਹੜੀ ਬਾਪੂ ਦੀ ਜੀਪ ਹੈ ਨਾ, ਉਹ ਕਰਮਾਂ ਵਾਲੀ ਆ।
ਹਾਂ ਹਾਂ, ਕਰਮ ਵਾਲੀ ਹੈ।
ਇਹਦੇ ਜੀਪ ਦਾ ਹੁਣ ਇਹ ਮੈਂ ਆਏਂ ਕਿਹਾ ਸੀਗਾ ਕਿ ਜੇ ਜੀਪ ਬਾਪੂ ਨੂੰ ਐਂ ਕਹਿ ਦਈਏ ਨਾ, ਬਾਪੂ ਮੁੱਖ ਮੰਤਰੀ ਗੇਟ ਦੇ ਬਾਹਰ ਕਰਨੀ ਹੈ, ਸੁਰੰਗ ਪੱਟ ਕੇ ਲੈ ਜਾਊਗਾ।
ਨਹੀਂ, ਉਹ ਵਾਹਿਗੁਰੂ ਕਰਦਾ ਹੀ ਜੋ ਕਰਦਾ।
ਹਾਂ
ਇਹ ਬਾਪੂ ਦੇਖੋ 10 ਤਰੀਕ ਨੂੰ ਕੀ ਹੋਇਆ।
ਹਾਂ
10 ਤਰੀਕ ਨੂੰ ਜਦੋਂ ਅਸੀਂ ਆਵਾਜ਼ ਮਾਰੀ, ਸਾਡੇ ਬਾਪ ਦਾਦੇ, ਸਾਡੀਆਂ ਵੱਡੀਆਂ ਮਾਤਾਵਾਂ ਭੈਣਾਂ ਇੱਥੇ ਆ ਕੇ ਖੜੀਆਂ, ਸਾਨੂੰ ਹੌਸਲਾ ਮਿਲਿਆ ਕਿ ਸਾਡੇ ਪਿੱਛੇ ਪੰਜਾਬ ਖੜਾ।
ਹੂੰ ਹੂੰ ਬਿਲਕੁਲ।
ਉਸ ਹੌਸਲੇ ਨੂੰ ਪੰਜਾਬ ਦਾ ਵਿਦਿਆਰਥੀ ਆਪਣੇ ਦਿਲ 'ਚ ਰੱਖ ਕੇ ਇੱਥੇ ਤੱਕ ਲਿਆਇਆ। ਹੁਣ ਅਸੀਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਸਾਨੂੰ ਹੌਸਲਾ ਦਿੰਦਾ, ਤਾਂ ਹੀ ਇਤਿਹਾਸ ਪੜ੍ਹਿਆ ਜਾਂਦਾ, ਤਾਂ ਹੀ ਇਹ ਸਾਡੇ ਇਤਿਹਾਸ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਦਲੇਰੀ ਸ਼ਬਦ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਇਤਿਹਾਸ 'ਚੋਂ, ਉਹ ਹੋ ਨਹੀਂ ਸਕਦੀ।
ਇਹ ਨਹੀਂ ਹੋ ਸਕਦੀ।
ਬਾਪੂ ਜੀ, ਕਿੰਨੀ ਖੁਸ਼ੀ ਅੱਜ?
ਮੋਦੀ ਇੱਥੇ ਦਾ ਡੱਕਾ ਡੱਕਾ ਪੱਟ ਲੇ, ਪਰ ਇਹ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦੀ ਧਰਤੀ ਆ।
ਹਾਂ ਹਾਂ,
ਇਹਨੂੰ ਕੋਈ ਬੜੇ ਬੜੇ ਆਏ, ਸਭ ਚਲੇ ਗਏ, ਪਰ ਇਹ ਉੱਥੇ ਵੱਧਦੇ ਹੀ ਆ, ਘਟਦੇ ਨਹੀਂ ਆ। ਪੰਜਾਬੀ ਦੇ ਖੂਨ 'ਚ ਹੀ ਆ ਪਾਣੀ ਸਾਲਾ ਇੱਥੇ ਦੇਸੀ ਘਿਓ ਵਰਗਾ। ਜੋ ਮਰਜ਼ੀ ਭਈਆ ਵਾੜ ਦੇ, ਕੋਈ ਮਰ ਜੇ, ਪੰਜਾਬੀਆਂ ਵਰਗਾ ਜਿਗਰਾ ਨਹੀਂ ਹੋ ਸਕਦਾ ਕਿ ਇਹ ਚੜ੍ਹ ਕੇ ਹੀ ਆਣਗੇ ਜਦੋਂ ਵੀ ਆਣਗੇ। ਜਿਹੜਾ ਮਰਜ਼ੀ ਤੋਪ ਦਾ ਗੋਲਾ ਮਾਰ ਲੇ, ਜੋ ਮਰਜ਼ੀ ਕਰਕੇ ਵੇਖ ਲੈ। ਦਿੱਲੀ ਕੀ ਨਹੀਂ ਕੀਤਾ, ਪੈਟਰੋਲ ਦੀਆਂ ਬੋਤਲਾਂ ਰਾਤ ਨੂੰ ਸੁੱਟਦੇ ਰਹੇ, ਨੰਗੇ ਕੁੜੀਆਂ ਨੂੰ ਭੇਜਦੇ ਰਹੇ, ਜ਼ਹਿਰਾਂ ਟੈਂਕੀਆਂ 'ਚ ਜ਼ਹਿਰਾਂ ਮੁੰਡੇ ਪਾਉਂਦੇ ਰਹੇ, ਸ਼ੀਸ਼ੀਆਂ ਫੜੀਆਂ ਗਈਆਂ, ਕੀ ਕੁਝ ਨਹੀਂ ਹੋਇਆ। ਫਤਿਹ ਹੋਈ, ਕਿਉਂ ਹੋਈ? ਇਹ ਮਹਾਰਾਜ ਇੱਕ ਸਾਡਾ ਭਾਈਚਾਰਾ, ਇਹ ਪੰਜਾਬ ਹੈ, ਇੱਥੇ ਭਾਈਚਾਰਾ, ਕੋਈ ਝਗੜਾ ਨਹੀਂ, ਹਿੰਦੂ ਮੁਸਲਿਮ ਸਿੱਖ ਈਸਾਈ ਜੋ ਮਰਜ਼ੀ ਸਰਕਾਰਾਂ ਕਰ ਲੈਣ, ਇਹ ਵਸਦਾ ਹੀ ਰਹੇਗਾ।
ਠੀਕ ਹੈ। ਇਸ ਵੀ ਮੈਂ ਲਾਸਟ ਸਵਾਲ ਕਰਨਾ ਹੈ। ਪੱਗ ਬੰਨ੍ਹਣ ਲੱਗ ਗਏ ਤੁਸੀਂ, ਬਹੁਤ ਸੋਹਣੇ ਜੱਚ ਰਹੇ ਹੋ। ਪਿਛਲੇ ਦਿਨ ਤੋਂ ਮੈਂ ਦੇਖ ਰਿਹਾ, ਲਗਾਤਾਰ ਤੁਹਾਨੂੰ ਵਾਚ ਕਰ ਰਿਹਾ ਕਿ ਪੱਗ ਤੁਹਾਡੇ ਜੱਚਦੀ ਬਹੁਤ ਹੈ। ਇਹ ਮਨ ਦੇ ਵਿੱਚ ਕਿਵੇਂ ਆ ਗਿਆ ਫਿਰ ਕਿ ਆਪਾਂ ਹੁਣ ਪੱਗ ਬੰਨ੍ਹਣੀ ਸ਼ੁਰੂ ਕਰੀਏ, ਜਾਂ ਫਿਰ ਕਿਤੇ ਨਾ ਕਿਤੇ ਹੁਣ ਐਮਐਲਏ ਦੀ ਟਿਕਟ ਵੱਲ ਨੂੰ ਜਾ ਰਹੇ ਹੋ ਤੁਸੀਂ ਕਿ ਪੱਗ ਬੰਨ੍ਹਣੀ ਜ਼ਰੂਰੀ ਹੈ ਪੰਜਾਬ ਵਾਸਤੇ?
ਮੈਨੂੰ ਲੱਗਦਾ ਐਮਐਲਏ ਟਿਕਟ ਵੱਲ ਜਾਣਾ ਕੋਈ ਮਾੜੀ ਗੱਲ ਨਹੀਂ। ਜੇ ਸਾਡੇ ਵਰਗੇ ਨੌਜਵਾਨ ਅੱਗੇ ਆਉਣਗੇ ਤਾਂ ਹੀ ਸਾਡੇ ਵਰਗੇ ਨੌਜਵਾਨ ਗੱਲ ਰੱਖ ਸਕਦੇ ਨੇ।
ਹਾਂ ਹਾਂ,
ਬਾਕੀ ਰਹੀ ਗੱਲ ਪੱਗ ਦੀ ਗੱਲ, ਇਹ ਜੇ ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਸੀਗੇ ਨਾ, ਪੰਜਾਬ ਦੀ ਵੱਖ ਆਇਡੈਂਟੀਟੀ ਕਿਉਂ ਸੀਗੀ?
ਹੂੰ ਹੂੰ
ਜਦੋਂ ਦਾਦਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਕਤਲ ਹੋਇਆ ਸੀਗਾ ਨਾ, ਜਦੋਂ ਚਾਂਦਨੀ ਚੌਂਕ ਦੇ ਵਿੱਚ, ਉਦੋਂ ਮਹਾਰਾਜ ਨੇ ਪੁੱਛਿਆ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਇੰਨਾ ਇਕੱਠ ਸੀਗਾ, ਕੀ ਹੋਇਆ ਉੱਥੇ?
ਹਾਂ, ਹੂੰ ਹੂੰ
ਜਦੋਂ ਰੰਗਰੇਟਾ ਗੁਰੂ ਦਾ ਬੇਟਾ ਜੇ ਸੀਸ ਲੈ ਕੇ ਗਏ ਸੀਗੇ ਨਾ ਉੱਥੇ, ਤੇ ਮਹਾਰਾਜ ਨੇ ਪੁੱਛਿਆ ਕੀ ਹੋਇਆ?
ਹਾਂ,
ਕਹਿੰਦੇ ਮਹਾਰਾਜ ਸਾਰੇ ਅੱਖਾਂ ਥੱਲੇ ਕਰਕੇ ਖੜੇ ਸੀਗੇ।
ਹੂੰ
ਕਹਿੰਦੇ ਆਪਣੇ ਬੰਦੇ ਕਿਹੜੇ? ਕਹਿੰਦੇ ਆਪਣੇ ਬੰਦੇ ਤਾਂ ਸੀਗੇ ਹੀ ਨਹੀਂ ਜੀ।
ਹੂੰ
ਉਹ ਕਹਿੰਦੇ ਇਹੋ ਜਿਹਾ ਧਰਮ ਬਣਾਊਂਗਾ ਜਿਹੜੇ ਲੱਖਾਂ ਚੋਂ ਫਿਰ ਦੂਰੋਂ ਇਹ ਪੱਗਾਂ ਦਿਖਣਗੀਆਂ। ਜੇ ਅਸੀਂ ਗੱਲ ਪੰਜਾਬ ਦੀ ਕਰਨੀ ਹੈ ਨਾ, ਸਾਨੂੰ ਲੱਖਾਂ ਚੋਂ ਇੱਕ ਦਿਖਣਾ ਪੈਣਾ।
ਹੂੰ
ਪਰ ਇਹ ਪੱਗ ਅਸੀਂ ਸਿਰਾਂ 'ਚ ਫਸਾਈ ਨਹੀਂ ਆ, ਇਹ ਮੈਨੂੰ ਮਾਣ ਆ।
ਹੂੰ
ਇਸ ਕੱਲੇ ਕੱਲੇ ਲੜ ਦੇ ਵਿੱਚ ਪੰਜਾਬ ਦੇ ਅਸੂਲ, ਪੰਜਾਬ ਦੀ ਕੁਰਬਾਨੀਆਂ, ਪੰਜਾਬ ਦਾ ਜਜ਼ਬਾ ਤੇ ਪੰਜਾਬ ਦੀ ਨੌਜਵਾਨੀ ਦਾ ਜੋਸ਼, ਉਹ ਅਸੀਂ ਸਵੇਰੇ ਉੱਠ ਕੇ ਬੰਨ੍ਹਦੇ ਹਾਂ।
ਹੂੰ ਹੂੰ
ਜਿਹੜਾ ਇਹਨਾਂ ਲੀਡਰਾਂ ਨੇ ਸਿਰ 'ਚ ਪੱਗਾਂ ਫਸਾ ਫਸਾ ਕੇ ਗੱਲ ਕੋਈ ਪੰਜਾਬ ਦੀ ਕਰਦੇ ਨਹੀਂ। ਪੱਗ ਉਸ ਵਾਸਤੇ ਨਹੀਂ ਬਣੀ ਸੀ, ਪੱਗ ਸੱਚ ਨੂੰ ਸੱਚ ਤੇ ਗਲਤ ਨੂੰ ਗਲਤ ਕਹਿਣ ਵਾਸਤੇ ਬਣੀ ਸੀ।
ਹਾਂ, ਹੂੰ
ਕੱਲੇ ਪੱਗਾਂ ਨਾਲ ਤੁਸੀਂ ਸਾਡਾ ਪੰਜਾਬ ਰੋਲ ਕੇ ਰੱਖਤਾ ਲੀਡਰਾਂ ਨੇ।
ਹੂੰ
ਇਹ ਸਾਡੀ ਪੱਗ ਕੱਲਾ ਕੱਪੜਾ ਨਹੀਂ ਹੈਗੀ, ਸਾਡੀ ਪੱਗ 'ਚ ਅਣਖ ਆ, ਆਬਰੂ ਆ, ਇੱਜ਼ਤ ਆ ਤੇ ਪੰਜਾਬ ਦੀ ਸੋਚ ਆ।
ਹੂੰ ਜ਼ਿੰਮੇਵਾਰੀ ਸਿਖਾਉਂਦੀ ਹੈ।
ਇਹ ਜ਼ਿੰਮੇਵਾਰੀ ਫੇਰ ਛੋਟਾ ਸ਼ਬਦ ਹੋ ਗਿਆ, ਇਹ ਇੱਕ ਅਹਿਸਾਸ ਕਰਾਉਂਦੀ ਹੈ ਕਿ ਸਾਡੇ ਬਾਪ ਨੇ ਸਾਡੇ ਸਿਰਾਂ ਤੇ ਕੀ ਰੱਖਤਾ।
ਸਾਡੀਆਂ ਅੱਖਾਂ ਨੂੰ ਯਾਦ।
ਇਸ ਵੀ ਤਾਂ ਇੰਨਾ ਲੇਟ ਕਿਉਂ ਫਿਰ ਮਤਲਬ ਕਿ ਮਨ ਚ ਆਇਆ ਜਾਂ ਫਿਰ ਹੁਣ ਅਹਿਸਾਸ ਹੋਇਆ ਤੁਹਾਨੂੰ?
ਨਹੀਂ, ਮੈਂ ਪੱਗ ਰੋਜ਼ ਬੰਨ੍ਹਦਾ ਸੀਗਾ।
ਅੱਛਾ।
ਮੈਂ ਹੰਸਾਲੀ ਸਾਹਿਬ ਗੁਰਦੁਆਰੇ ਰੋਜ਼ ਜਾਂਦਾ, ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ, ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਕੋਲ ਜਾਂਦਾ। ਜਦੋਂ ਜ਼ਿਆਦਾ ਇਹਦੇ ਵਿੱਚ ਡੂੰਘਾਈ 'ਚ ਗਏ ਹਨਾ, ਉਹ ਕਹਿੰਦੇ ਆ ਕਿ ਜਦੋਂ ਆਪਾਂ ਕਹਿ ਦਿੰਦੇ ਆ ਕਿ ਬਾਈ ਪਹਿਲਾਂ ਹੀ ਅੰਮ੍ਰਿਤ ਛਕ ਲਾ, ਪਹਿਲਾਂ ਹੀ ਆਪਾਂ ਪਹਿਲੀ ਦੇ ਬੱਚੇ ਨੂੰ PhD ਦੀ ਡਿਗਰੀ ਸੌਂਪਣ ਲੱਗਦੇ ਆ ਹਨਾ, ਉਹ ਆਪਣੇ ਪਹਿਲਾਂ ਅੰਦਰੋਂ ਬਣਾਉਣਾ ਪੈਂਦਾ। ਹੁਣ ਸਾਡੇ ਅੰਦਰੋਂ ਅਸੀਂ ਪੱਥਰ, ਸਾਨੂੰ ਪਤਾ ਹੈ ਕਿ ਇਹ ਪੱਗ ਦਾ ਕੀ ਅਸੂਲ ਆ, ਤਾਂ ਹੀ ਅਸੀਂ ਬੋਲ ਪਾ ਰਹੇ ਹਾਂ। ਹੁਣ ਅਸੀਂ ਰੋਡੇ ਹੋ ਕੇ ਵੀ ਦੇਖ ਲਿਆ, ਅਸੀਂ ਪੱਗ ਬੰਨ੍ਹ ਕੇ ਵੀ ਦੇਖ ਲਿਆ, ਸਾਨੂੰ ਇਹ ਪਤਾ ਕਿ ਹੁਣ ਜੇ ਇਹ ਬੰਨ੍ਹੀ ਆ ਨਾ, ਇਹਨੂੰ ਲਾਹੁਣੀ ਨਹੀਂ।
ਹਾਂ, ਦਾਗ ਨਹੀਂ ਲੱਗਣ ਦੇਣਾ ਇਹਨੂੰ।
ਲਾਹੁਣੀ ਵੀ ਨਹੀਂ ਤੇ ਦਾਗ ਵੀ ਨਹੀਂ ਲੱਗੇ। ਦਾਗ ਤਾਂ ਮਹਾਰਾਜ ਇੱਜ਼ਤ ਰੱਖਣ, ਸਾਡੇ ਤਾਂ ਹੱਥ 'ਚ ਨਹੀਂ ਹੈ, ਮਹਾਰਾਜ ਦੇ ਹੱਥ 'ਚ ਆ। ਮਹਾਰਾਜ ਇੱਜ਼ਤ ਰੱਖਣ, ਜੇ ਪੱਗ ਬਣਾਈ ਹੈ ਕਿਸੇ ਮੂਹਰੇ ਝੁਕਣ ਨਾ ਦੇਣ। ਜੇ ਸਾਡੇ ਸਿਰਾਂ ਦਾ ਪਹਿਲਾਂ ਮੁੱਲ ਪੈਂਦਾ ਰਿਹਾ, ਹੁਣ ਮਹਾਰਾਜ ਇੱਜ਼ਤ ਰੱਖਣ ਕਿ ਝੁਕੇ ਨਾ ਕਿਸੇ ਦੇ ਮੂਹਰੇ। ਤਾਂ ਉਹੀ ਹੈ, ਮਹਾਰਾਜ ਨੇ ਪਹਿਲਾਂ ਅੰਦਰੋਂ ਮਜ਼ਬੂਤ ਇੰਨਾ ਕੀਤਾ, ਸਮਾਂ ਲੱਗ ਗਿਆ, ਹਰ ਚੀਜ਼ ਨੂੰ ਸਮਾਂ ਲੱਗ ਗਿਆ, ਪਰ ਹੁਣ ਜੇ ਬੰਨ੍ਹੀ ਆ ਫਿਰ PhD ਦੀ ਡਿਗਰੀਆਂ ਲੈ ਕੇ ਬੰਨ੍ਹੀ ਆ, ਹੁਣ ਇਹ ਉਤਰਦੀ ਨਹੀਂ ਫਿਰ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਯੂਨੀਵਰਸਿਟੀ ਦਾ ਮੋਰਚਾ ਸੀ, ਕਾਫੀ ਦਿਨਾਂ ਤੋਂ ਲੱਗਿਆ ਹੋਇਆ ਸੀ, ਵਿਦਿਆਰਥੀਆਂ ਦੀ ਮੰਗ ਸੀ ਸੈਨੇਟ ਚੋਣਾਂ ਦੀ, ਤਾਂ ਐਲਾਨ ਹੋਇਆ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਜਿਸ ਤੋਂ ਬਾਅਦ ਲਗਾਤਾਰ ਜਸ਼ਨ ਮਨਾਏ ਜਾ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੀ ਇੰਟਰਵਿਊ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਆਸ ਸੀ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ ਕਿ ਸਾਡਾ ਮੋਰਚਾ ਫਤਿਹ ਹੋਏਗਾ, ਤਾਂ ਆਖਿਰ ਉਹ ਜਿੱਤ ਪ੍ਰਾਪਤ ਯੂਨੀਵਰਸਿਟੀ ਮੋਰਚੇ ਨੇ ਕਰ ਲਈ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।